ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੀਰੋ, ਮੈਂ ਇੱਕ ਤੁਹਾਡੇ ਨਾਲ ਛੋਟੀ ਜਿਹੀ ਗੱਲ ਸਾਂਝੀ ਕਰਨੀ ਚਾਹੁੰਦਾ, ਕਿਉਂਕਿ ਆਹ ਇੱਕ ਦੋ ਦਿਨ ਤੋਂ ਮੈਂ ਚੁੱਪ ਕਰਕੇ ਸੁਣ ਰਿਹਾ ਸੀਗਾ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ ਦਾ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਬਿਆਨ, ਸ਼੍ਰੀ ਅਨਿਲ ਜੋਸ਼ੀ ਜੀ ਦੇ ਬਿਆਨ। ਮੈਂ ਥੋੜ੍ਹੀ ਜਿਹੀ ਮਜੀਠੀਆ ਸਾਹਿਬ ਨੂੰ ਇਹ ਚਾਨਣਾ ਪਾਉਣਾ ਚਾਹੁੰਦਾ ਕਿ 2005 ਦੀ ਗੱਲ, ਸਰਦਾਰ ਬਿਕਰਮ ਸਿੰਘ ਮਜੀਠੀਆ ਜੀ, ਹੁਣ ਮਾਦਾ ਰੱਖਿਓ ਗੱਲਾਂ ਸੁਣਨ ਦਾ। ਜਦੋਂ ਤੁਹਾਨੂੰ ਮਜੀਠੇ ਵਾਲੇ ਕਹਿੰਦੇ ਸੀ ਯੂਪੀ ਦਾ ਭਈਆ ਆ ਗਿਆ, ਉਦੋਂ ਤਲਬੀਰ ਸਿੰਘ ਨੇ ਤੇ ਸਰਦਾਰ ਸਰਵਣ ਸਿੰਘ ਧੁੰਨ ਨੇ ਸਰਦਾਰ ਬਿਕਰਮ ਸਿੰਘ ਮਜੀਠੀਆ ਤੈਨੂੰ ਬਣਾਇਆ ਯੂਪੀ ਦੇ ਭਈਏ ਤੋਂ। ਯੂਪੀ ਦੇ ਭਈਏ ਤੋਂ ਤੈਨੂੰ ਸਰਦਾਰ ਬਿਕਰਮ ਸਿੰਘ ਮਜੀਠੀਆ ਸਰਵਣ ਸਿੰਘ ਧੁੰਨ ਨੇ ਤੇ ਤਲਬੀਰ ਸਿੰਘ ਨੇ ਬਣਾਇਆ। ਤੂੰ ਹੀ ਹਲਕੇ 'ਚ ਬਾਅਦ 'ਚ ਗਏ ਹੋ, ਅਸੀਂ ਪਹਿਲਾਂ ਗਏ। ਤੁਸੀਂ ਆਏ ਬੋਨੀ ਦੀ ਜਿਮਨੀ ਇਲੈਕਸ਼ਨ 'ਚ ਤੇ ਅਸੀਂ ਉਸ ਤੋਂ ਪਹਿਲਾਂ ਸਰਦਾਰ ਵਿਰਸਾ ਸਿੰਘ ਵਲਟੋਹਾ ਦੇ ਨਾਲ ਰਹੇ। ਤੁਹਾਡੇ ਤੋਂ ਵੱਡੇ ਲੀਡਰ ਆ। ਮੈਂ ਇਹ ਗੱਲਾਂ ਨਹੀਂ ਕਰਨੀਆਂ ਚਾਹੁੰਦਾ, ਮੈਂ ਇਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ, ਪਰ ਜੋ ਤੁਸੀਂ ਇਹ ਗੱਲਾਂ ਕੱਲ੍ਹ ਪਰਸੋਂ ਦੀਆਂ ਕਰਨ ਲੱਗ ਪਏ ਨਾ, ਆਪਦੀ ਹਾਰ ਨੂੰ ਵੇਖ ਕੇ ਮੁੱਖ ਰੱਖਦਿਆਂ ਜਿਹੜਾ ਬੁਖਲਾ ਗਏ ਹੋ, ਇਹਦਾ ਮੈਂ ਫਿਰ ਸਮਝਿਆ ਕਿ ਜਵਾਬ ਦੇਣਾ ਜ਼ਰੂਰੀ ਹੈ। ਜੇ ਬੰਦਾ ਚੁੱਪ ਕਰ ਜੇ ਤੇ ਸ਼ਾਇਦ ਤੁਸੀਂ ਸਮਝਦੇ ਹੋ ਕਿ ਖਰੇ ਡਰਦਾ। ਮੈਂ ਤੁਹਾਡੇ ਵਾਂਗੂ, ਮੈਂ ਆਮ ਵੀ ਕਹਿੰਦਾ ਹੁੰਦਾ, ਮੈਂ ਧੀਆਂ ਭੈਣਾਂ ਦੀ ਗੱਲ ਛੇਤੀ ਕੀਤੇ ਨਹੀਂ ਕਰਦਾ। ਤੁਸੀਂ ਕੱਲ੍ਹ ਤਲਵੰਡੀ ਦਸੰਧਾ ਸਿੰਘ ਪਿੰਡ ਗਏ, ਤੁਸੀਂ ਉੱਥੇ ਮਾਈਕ ਦੇ ਵਿੱਚ ਇੱਕ ਵੀਡੀਓ ਸੁਣਾਈ ਜਿਸ 'ਚ ਉਹਨਾਂ ਨੇ ਕਿਹਾ ਕਿ ਤੁਰਨਾ ਵੀ ਅਸਾਂ ਨੇ ਸਿਖਾਇਆ। ਪਹਿਲੀ ਤੇ ਗੱਲ, ਤੇਰੀ ਭੈਣ ਤੇ ਮੇਰੀ ਭੈਣ 'ਚ ਕੋਈ ਫਰਕ ਨਹੀਂ ਹੋਣਾ ਚਾਹੀਦਾ। ਬਹੁਤ ਲੰਮਾ ਸਮਾਂ ਆਪਾਂ ਇਕੱਠੇ ਰਹੇ। ਤੇ ਦੂਜੀ ਗੱਲ ਇਹ ਆ ਕਿ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ, ਮੇਰੇ ਨਾਲੋਂ ਤੁਹਾਡੀ ਜ਼ਬਾਨ ਜ਼ਿਆਦਾ ਨਹੀਂ ਗੰਦੀ ਹੋ ਸਕਦੀ, ਇਹ ਗੱਲ ਯਾਦ ਰੱਖਿਓ। ਪਰ ਮੈਂ ਕੁਛ ਮਰਿਆਦਾ 'ਚ ਰਹਿ ਕੇ ਚੱਲਣ ਵਾਲਾ ਬੰਦਾ ਵਾਂ। ਐਡਾ ਵੱਡਾ ਕੱਦ, ਇੰਨਾ ਲੰਮਾ ਸਮਾਂ ਇਕੱਠੇ ਰਹੀਏ ਤੇ ਗਾਲਾਂ ਭੈਣਾਂ ਤੇ, ਆਪਾਂ ਮਾਵਾਂ ਭੈਣਾਂ ਤੇ ਆ ਜਾਈਏ। ਤੂੰ ਮੇਰੀ ਭੈਣ ਦੇ ਘਰ ਜਾਣਾ, ਤੂੰ ਮੇਰੀ ਭੈਣ ਦੇ ਘਰ ਹਿੰਮਤ ਰੱਖੀਂ, ਉੱਥੇ ਮੇਰੇ ਭਾਈਏ ਦੇ ਸਾਹਮਣੇ ਆਹ ਵੀਡੀਓ ਸੁਣਾ ਕੇ ਆਈਂ, ਆਹ ਵੀਡੀਓ ਉੱਥੇ ਮੇਰੇ ਭਾਈਏ ਨੂੰ ਸੁਣਾ ਕੇ ਆਈਂ। ਮੈਂ ਤਾਂ ਚੁੱਪ ਰਿਹਾ, ਮੈਂ ਤਾਂ ਤੇਰੇ ਖਿਲਾਫ ਉਦੋਂ ਦਾ ਇੱਥੋਂ ਜ਼ਾਤੀ ਤੌਰ ਤੇ ਨਹੀਂ ਗਿਆ, ਕਿਉਂਕਿ ਜਿਹੜੇ ਘਰ ਤੋਂ ਤੂੰ ਮੈਨੂੰ ਸੁਨੇਹਾ ਘੱਲਿਆ ਸੀ, ਮੈਂ ਉਹਨਾਂ ਦੀ ਇੱਜ਼ਤ ਰੱਖੀ, ਪਰ ਤੂੰ ਉਸ ਘਰ ਦੀ ਇੱਜ਼ਤ ਨਹੀਂ ਰੱਖੀ। ਤੇਰੇ ਵਾਸਤੇ ਸ਼ਰਮ ਵਾਲੀ ਗੱਲ ਹੈ। 2005 ਤੋਂ ਜਦੋਂ ਦੇ ਅਸੀਂ ਲੱਗੇ ਤੇ ਤੈਨੂੰ ਅਸੀਂ ਬਿਕਰਮ ਸਿੰਘ ਮਜੀਠੀਆ ਬਣਾਇਆ। ਦੂਜੀ ਗੱਲ, ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਮੈਂ ਤੁਹਾਡੀ ਬਹੁਤ ਰਿਸਪੈਕਟ ਕਰਦਾ ਸੀ ਪਹਿਲਾਂ, ਮੈਂ ਤੁਹਾਨੂੰ ਨਹੀਂ ਕਦੀ ਮਾੜਾ ਬੋਲਿਆ। ਤੇ ਤੁਸੀਂ ਕਿਹਾ ਕਿ ਇਹ ਗਿਆ ਤੇ ਮੈਂ ਲੱਡੂ ਵੰਡੇ, ਤੇ ਹਲਵਾਈ ਲਾ ਲਓ ਹੁਣ ਬੂਹੇ ਅੱਗੇ, ਪੱਕਾ ਪੱਕਾ ਹਲਵਾਈ ਲਾ ਲਓ। ਇੱਕ ਕੱਲ੍ਹ ਵੀ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ, ਕੱਲ੍ਹ ਕਿਉਂ ਨਹੀਂ ਲੱਡੂ ਵੰਡੇ? ਅਜੇ ਹੋਰ ਜਾਣੇ ਜੇ ਬੜੇ, ਪੈ ਜਾਓ ਮਗਰ ਸਾਰਿਆਂ ਦੇ, ਕਿੱਥੋਂ ਕਿਹਨੂੰ ਕਿਹਨੂੰ ਬਚਾ ਲੋਗੇ? ਹੋਰ ਵੀ ਜਾਣੇ, ਹਲਵਾਈ ਲਾ ਲਓ ਪੱਕਾ। ਔਰ ਮੈਂ ਕਹਿੰਦਾ ਕਿ ਸਾਰੇ ਹੀ ਆਪਦੇ ਹਲਕੇ ਇੰਚਾਰਜ ਜਿਹੜੇ ਤੁਸੀਂ ਆ ਲੋਕ ਸਭਾ 'ਚ ਖਿਲਾਰੇ, ਇਹਨਾਂ ਦੇ ਵੀ ਲਵਾ ਦਿਓ। ਜਿਹੜਾ 4 ਤਰੀਕ ਨੂੰ ਰਿਜ਼ਲਟ ਆਉਣਾ, ਤੁਹਾਨੂੰ ਲੱਡੂ ਨਹੀਂ ਜੇ ਲੱਭਣੇ, ਨਹੀਂ ਤੇ ਪੰਜਾਬ 'ਚ ਹੁਣ ਤੋਂ ਹੀ ਬਣਾਉਣੇ ਸ਼ੁਰੂ ਕਰ ਦਿਓ, ਹਲਵਾਈ ਲਾ ਲਓ। ਕਿਉਂਕਿ ਤੁਸੀਂ ਜਦੋਂ ਪਾਰਟੀ ਦਾ ਬੇੜਾ ਗਰਕ ਹੁੰਦਾ, ਤੁਸੀਂ ਖੁਸ਼ੀ ਮਨਾਉਣ ਵਾਲੇ ਜੇ, ਤੇ ਮਨਾਓ ਤਗੜੇ ਹੋ ਕੇ ਖੁਸ਼ੀ। ਸੋ ਇਸ ਕਰਕੇ ਜੋਸ਼ੀ ਸਾਹਿਬ, ਮੈਂ ਤੁਹਾਨੂੰ ਵੀ ਮਾੜਾ ਨਹੀਂ ਬੋਲਦਾ। ਤੁਸੀਂ ਉਦਣ ਮੇਰੇ ਹਲਕੇ 'ਚ ਆਏ, ਮੇਰੇ ਬਾਰੇ ਗੱਲਾਂ ਕਰਕੇ ਗਏ। ਮੈਂ ਵੀ ਤੁਹਾਨੂੰ ਵਿਕਾਸ ਪੁਰਸ਼ ਕਹਿੰਦਾ ਰਿਹਾ, ਕਿ ਨਹੀਂ ਬਈ, ਬਹੁਤ ਜੋਸ਼ੀ ਨੇ ਕੰਮ ਕਰਾਇਆ। ਤੇ ਜੋਸ਼ੀ ਸਾਹਿਬ, ਜੇ ਤੁਸੀਂ ਵਿਕਾਸ ਪੁਰਸ਼ ਸੀਗੇ, ਅਸੀਂ ਤੁਹਾਨੂੰ ਵਿਕਾਸ ਪੁਰਸ਼ ਕਹਿੰਦੇ ਆ ਤੇ ਲੋਕ ਤੁਹਾਨੂੰ ਟਾਇਲ ਮੰਤਰੀ ਕਹਿੰਦੇ। ਤੇ ਜੇ ਆਪਾਂ ਇੰਨਾ ਵਿਕਾਸ ਕਰਾਇਆ ਤਾਂ ਆਪਾਂ 17-17, 18-18 ਹਜ਼ਾਰ ਤੇ ਕਿਉਂ ਹਾਰਦੇ ਰਹੇ ਆ? ਥੋੜਾ ਜਿਹਾ ਆਪਦੇ ਅੰਦਰ ਵੀ ਝਾਤੀ ਮਾਰੋ ਨਾ। ਤਲਬੀਰ ਸਿੰਘ 3-3, 4-4 ਹਜ਼ਾਰ ਦੇ ਸ਼ਹਿਰੀ ਹਲਕਿਆਂ ਦੇ ਇਕੱਠ ਕਰਦਾ ਰਿਹਾ ਸੁਖਬੀਰ ਸਿੰਘ ਦੀਆਂ ਬਾਦਲ ਦੀਆਂ ਰੈਲੀਆਂ 'ਚ, ਤੇ ਉਧਰ ਤੁਹਾਥੋਂ 150, 200 ਬੰਦਾ ਨਹੀਂ ਇਕੱਠਾ ਹੋਇਆ। ਕੁਛ ਝਾਕਦੇ ਹੋ, ਕੁਛ ਤੇ ਵੇਂਹਦੇ ਹੋ। ਸੋ ਮਜੀਠੀਆ ਸਾਹਿਬ, ਮੈਂ ਤੁਹਾਨੂੰ ਇੱਕ ਬਾਤ ਬੇਨਤੀ ਕਰਦਾ ਕਿ ਇਹ ਮੇਰੀ ਫਸਟ ਐਂਡ ਲਾਸਟ ਤੁਹਾਨੂੰ ਵਾਰਨਿੰਗ ਜੇ, ਥੋੜਾ ਜਿਹਾ ਆਪਦੇ ਮੂੰਹ ਤੇ ਕੰਟਰੋਲ ਰੱਖਿਓ। ਜੇ ਮੇਰੀ ਮਾਂ ਭੈਣ ਬਾਰੇ ਕੋਈ ਗੱਲ ਕੀਤੀ ਤੇ ਫਿਰ ਮੇਰੇ ਤੋਂ ਵੀ ਕੋਈ ਉਮੀਦ ਨਾ ਜੇ ਰੱਖਿਓ। ਫਿਰ ਮੇਰੇ ਤੋਂ ਵੀ ਕੋਈ, ਮੈਂ ਤੈਨੂੰ ਪਤਾ ਮੈਂ ਅਣਖੀ ਬੰਦਾ, ਮੈਂ ਆਪਦੀ ਮਾਂ ਭੈਣ ਬਾਰੇ ਨਹੀਂ ਜਰ ਸਕਦਾ। ਜਿੱਦਾਂ ਤੂੰ ਰਾਣੇ ਨੂੰ, ਗੁਰਜੀਤ ਨੂੰ ਮੁੱਛਾਂ ਮਰੋੜ ਕੇ ਵਿਧਾਨ ਸਭਾ 'ਚ ਜਵਾਬ ਦਿੱਤਾ ਨਾ ਇਹਨੇ, ਉਦੋਂ ਤੂੰ ਤਾਂ ਝੂਠਾ ਹੈ ਮੇਰੀ ਮਾਂ ਬਾਰੇ, ਤੇ ਤੇਰੀ ਮਾਂ ਵਰਗੀ ਮੇਰੀ ਮਾਂ ਤੇ ਤੇਰੀ ਭੈਣ ਵਰਗੀ ਮੇਰੀ ਭੈਣ ਹੈ। ਸੋ ਇਸ ਕਰਕੇ ਆਪਦੀ ਮਰਿਆਦਾ 'ਚ ਰਹਿ ਕੇ ਇਲੈਕਸ਼ਨ ਲੜੋ। ਮਜੀਠੇ ਜਾਵਾਂਗਾ, ਹਿੱਕ ਠੋਕ ਕੇ ਕਹਿਣਾ, ਠੋਕ ਕੇ ਜਾਵਾਂਗਾ। ਤੁਸੀਂ ਦੱਖਣੀ 'ਚ ਜਾਂਦੇ ਮੈਂ ਗੁੱਸਾ ਕੀਤਾ? ਮੈਂ ਕੋਈ ਬੋਲਿਆ ਤੁਹਾਡੇ ਖਿਲਾਫ? ਤੁਸੀਂ ਦੱਖਣੀ 'ਚ ਦਿਨ ਰਾਤ ਬੰਦੇ ਲਾਏ, ਲਾਓ ਤਕੜੇ ਹੋ ਕੇ ਯਾਰ, ਤੁਹਾਡੀ ਪਾਰਟੀ ਆ, ਤੁਸੀਂ ਕੰਮ ਕਰਨਾ, ਮੈਂ ਆਪਦੀ ਪਾਰਟੀ 'ਚ ਕੰਮ ਕਰਨਾ। ਮੈਂ ਮਜੀਠੇ, ਤੂੰ ਮੈਨੂੰ ਕਿੱਦਾਂ ਡੱਕ ਲੇਗਾ ਮਜੀਠੇ ਜਾਣਾ ਬਈ? ਤੂੰ ਮੈਨੂੰ ਘਰ ਮੇਰੇ ਸੁਨੇਹਾ ਘੱਲਿਆ, ਤੂੰ ਗਰਲਾਲ ਪਟਿਆਲੇ ਵਾਲਾ ਮੇਰੇ ਘਰ ਘੱਲਾਇਆ ਕਿ ਯਾਰ ਮਜੀਠੇ ਨਾ ਜਾਵੇ, ਮੇਰੇ ਘਰ ਆ ਕੇ ਬੈਠਾ ਰਿਹਾ, ਇੱਥੇ ਬਾਦਲ ਸਾਹਿਬ ਨੇ ਆਉਣਾ। ਤੇ ਇੱਕ ਬੰਨੇ ਤੁਸੀਂ ਕਹੀ ਜਾਂਦੇ ਜੇ ਕਿ ਵੱਡੇ, ਮੈਂ ਠੋਕ ਕੇ ਉਹਨੂੰ ਜਵਾਬ ਦਿੱਤਾ ਕਿ ਖਬਰਦਾਰ, ਮੇਰੀ ਮਾਤਾ ਨੇ ਕਿਹਾ, ਖਬਰਦਾਰ ਸਾਡੇ ਘਰ ਸੁਖਬੀਰ ਸਿੰਘ ਬਾਦਲ ਜਾਂ ਮਜੀਠੀਆ ਆਏ। ਤੁਸੀਂ ਪਖੰਡ ਫੜਿਆ ਤੁਸੀਂ। ਅੱਜ ਤੋਂ 4-5 ਸਾਲ ਪੁਰਾਣੀਆਂ ਮੇਰੇ ਫੇਸਬੁੱਕ ਦੇ ਅਕਾਊਂਟ ਖੋਲ ਕੇ ਵੇਖ ਲਓ ਵੀਰੋ, ਮੈਂ ਉਦੋਂ ਦਾ ਨਾਰਾਜ਼ ਚੱਲਣ ਡਿਆ ਇਹਨਾਂ ਬੰਦਿਆਂ ਨਾਲ। ਤੁਸੀਂ ਕੱਢ ਕੇ ਵੇਖੋ ਮੈਂ ਕਿਹੜੀਆਂ ਕਿਹੜੀਆਂ ਵੀਡੀਓ ਨੇ ਉਦੋਂ ਦੀਆਂ ਪਾਈਆਂ। ਮੈਂ ਤੇ ਜਰੀ ਗਿਆ, ਜਰੀ ਗਿਆ, ਜਰੀ ਗਿਆ, ਦਬਾਈ ਗਏ, ਦਬਾਈ ਗਏ, ਦਬਾਈ ਗਏ। ਕੋਈ ਮਾਦਾ ਹੁੰਦਾ ਬਰਦਾਸ਼ਤ ਦਾ, ਬਹੁਤ ਹੱਦ ਤੱਕ ਮੈਂ ਬਰਦਾਸ਼ਤ ਕਰ ਲਿਆ, ਜਿਹੜਾ ਮੇਰੇ ਤੋਂ ਬਰਦਾਸ਼ਤ ਨਹੀਂ ਹੋਣਾ। ਬਾਕੀ ਮੈਂ ਇੱਕ ਤੈਨੂੰ ਕਹਿ ਦਾਂ, ਜਿਹੜੇ ਤੂੰ ਆਪਦੇ ਬੂਹੇ ਦੇ ਬਾਹਰ ਕੁੱਤੇ ਬੰਨ੍ਹੇ ਆ ਨਾ, ਉਹਨਾਂ ਨੂੰ ਵੀ ਪਟੇ ਪਾ ਲਾ। ਇੱਕ ਤਾਂ ਮੈਂ ਤੈਨੂੰ ਸਿੱਧੀ ਪੰਜਾਬੀ 'ਚ ਗੱਲ ਕਹਿ ਦੇਵਾਂ, ਮੈਂ ਉਹਨਾਂ ਕੁੱਤਿਆਂ ਨੂੰ ਵੀ ਗੱਲ ਕਹਿ ਦੇਣੀ ਚਾਹੁੰਦਾ ਕਿ ਆਪਦਾ ਭੌਂਕਣਾ ਬੰਦ ਕਰ ਦਿਓ। ਬਾਅਦ ਚ ਨਾ ਆਖਿਓ ਕਿ ਤਲਬੀਰ ਸਿੰਘ ਨਾਲ ਸਾਡੀ ਰਿਸ਼ਤੇਦਾਰੀ ਤੇ ਸਾਡਾ ਹਸ਼ਰ ਬੜਾ ਮਾੜਾ ਕੀਤਾ। ਮੈਂ ਰੱਬ ਤੋਂ ਡਰ ਕੇ ਕਹਿਣਾ, ਮੈਂ ਤੁਹਾਡੇ ਜਾਤੀ ਤੌਰ ਤੇ ਖਿਲਾਫ ਨਹੀਂ, ਤੁਸੀਂ ਕੱਲ੍ਹ ਦੇ ਮੇਰੇ ਜਾਤੀ ਤੌਰ ਤੇ ਖਿਲਾਫ ਹੋਏ ਹੋ। ਆਪਣੀ ਔਕਾਤ ਚ ਰਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।